ਹਾਂਜੀ ਸਰ, ਤੁਹਾਡਾ ਨਾਮ ਕੀ ਜੇ?
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਅਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਅਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਅਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ ਬੈਗ। ਅਤੇ ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ।
ਕਿੰਨਾ ਕੈਸ਼ ਸੀ ਜੀ? ਅਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ 6:30 ਦੇ ਲਗਭਗ ਦੇ ਲੱਗ ਕਰੀਬ ਆਏ ਆ।
ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਅਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਸੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ।
ਠੀਕ ਹੈ।
ਹਾਂਜੀ।
ਦਾਤਰ ਦਿਖਾ ਕੇ ਇਹਨਾਂ ਨੂੰ ਕਿ ਮਾਰਿਆ?
ਦਾਤਰ ਜਿਹੜਾ ਰਾਡ ਆ ਉਹ ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ। ਤੇ
ਤੁਹਾਡੇ ਕੋਈ ਇੱਥੇ CCTV camera ਨਹੀਂ ਲੱਗਾ?
ਹਾਂ, ਸੀਸੀ ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਛ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ।
ਅਤੇ ਆਪਣਾ ਪੁਲਿਸ?
ਹਾਂ, ਪੁਲਿਸ ਕੱਲ੍ਹ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਛ ਜਾਣੀ ਕਿ ਆਪਣਾ ਰਿਪੋਰਟਰ ਲਿਖਾਤੀ ਹੈ ਤੇ ਉਹ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਏ ਆ SHO ਸਾਹਿਬ।
ਠੀਕ।
ਠੀਕ ਸਰ, ਓਕੇ।